ਫਿਰੋਜ਼ਪੁਰ ਦਾ ਸਿਵਲ ਹਸਪਤਾਲ ਲਗਾਤਾਰ ਹੀ ਸਿਹਤ ਸਹੂਲਤਾਂ ਨੂੰ ਲੈ ਕੇ ਸਵਾਲਾਂ ਦੇ ਘੇਰੇ ਵਿੱਚ ਹੈ। ਕਿਤੇ ਸੀਵਰੇਜ ਦਾ ਗੰਦਾ ਪਾਣੀ ਖੜਾ ਨਜ਼ਰ ਆਉਂਦਾ ਤੇ ਕਿਤੇ ਬਾਥਰੂਮਾਂ ਵਿੱਚ ਗੰਦਗੀ ਫੈਲੀ ਜਿਹੜੀ ਉਹ ਨਜ਼ਰ ਆਉਂਦੀ ਆ। ਤਾਜ਼ੀਆਂ ਤਸਵੀਰਾਂ ਜਿਹੜੀਆਂ ਉਹ ਫਿਰੋਜ਼ਪੁਰ ਸਿਵਲ ਹਸਪਤਾਲ ਦੇ ਜੱਚਾ ਬੱਚਾ ਵਾਰਡ ਤੋਂ ਸਾਹਮਣੇ ਆਈਆਂ, ਜਿੱਥੇ ਮਰੀਜ਼ਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਅ, ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਕਮਰੇ ਵਿੱਚ ਜਿੱਥੇ ਅ, ਮਾਸੂਮ ਬੱਚੇ ਜਿਹੜੇ ਨਵਜੰਮੇ ਬੱਚੇ ਪਏ ਹੁੰਦੇ ਆ, ਤਾਂ ਉੱਥੇ ਏਸੀ ਤੱਕ ਵੀ ਜਿਹੜੇ ਆ ਉਹ ਨਹੀਂ ਚੱਲ ਰਹੇ, ਤਾਂ ਘਰੋਂ ਪੱਖੇ ਲਿਆ ਕੇ ਉਹਨਾਂ ਨੇ ਜਿਹੜੇ ਉਹ ਲਗਾਏ ਹੋਏ ਆ, ਤਾਂ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹਨਾਂ ਨੂੰ ਕਰਨਾ ਪੈ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੀਆਂ ਹਨ। ਤਾਂ ਜੱਚਾ ਬੱਚਾ ਵਾਰਡ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਮਾਸੂਮ ਬੱਚੇ ਜਿਹੜੇ ਨਵਜੰਮੇ ਆ ਉਹ ਪਏ ਹੋਏ ਆ, ਤੇ ਗਰਮੀ ਨਾਲ ਕੀ ਹਾਲਾਤ ਜਿਹੜੇ ਆ ਉਹ ਬਣੇ ਹੋਏ ਆ। ਤਾਂ ਪੱਖੇ ਵੀ ਜਿਹੜੇ ਆ ਉਹ ਲੋਕਾਂ ਨੇ ਘਰੋਂ ਲਿਆ ਕੇ ਅ, ਜਿਹੜੇ ਲਗਾਏ ਹੋਏ ਹਵਾ ਲਈ। ਤਾਂ ਨ- ਇੱਕ ਤਸਵੀਰ ਤੁਹਾਡੇ ਨਾਲ ਹੋਰ ਸਾਂਝੀ ਕਰ ਦਿੰਨੇ ਆ। ਤਾਂ ਅਗਲੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਏਸੀ ਦੀ ਤਸਵੀਰ ਹੈ, ਏਸੀ ਜਿਹੜਾ ਉਹ ਬੰਦ ਪਿਆ ਹੋਇਆ। ਮਰੀਜ਼ਾਂ ਦੇ ਉੱਪਰ ਨਾ ਤਾਂ ਏਸੀ ਚੱਲ ਰਹੇ ਆ ਤੇ ਗਰਮੀ ਵਿੱਚ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਤਾਂ ਮਰੀਜ਼ਾਂ ਦਾ ਕਹਿਣਾ ਕਿ ਬਾਥਰੂਮਾਂ ਦਾ ਵੀ ਇੰਨਾ ਮਾੜਾ ਹਾਲ ਹੈ ਕਿ ਅ, ਗੰਦਗੀ ਵਿੱਚ ਉਹਨਾਂ ਨੂੰ ਇੱਥੇ ਰਹਿਣਾ ਪੈ ਰਿਹਾ। ਤਾਂ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਮਰੀਜ਼ਾਂ ਦਾ ਹੋਰ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਕੀ ਨਾਮ ਹੈ?
ਭਾਜੀ, ਮੇਰਾ ਨਾਮ ਹੈ ਜੀ ਗੁਰਜੰਟ ਸਿੰਘ ਜੀ।
ਕੀ ਪਰੇਸ਼ਾਨੀ ਆਈ ਹੈ?
ਪਰੇਸ਼ਾਨੀ ਇਹ ਹੈ ਭਾਜੀ, ਸਿਵਲ ਹਸਪੀਟਲ ਦੇ ਵਿੱਚ ਸਾਡੀ ਮੇਰੀ ਵਾਈਫ ਦਾਖਲ ਹੈ, ਉਹਦੇ ਸਰਜਰੀਅਨ ਹੋਇਆ ਵਾ ਜੀ। ਸਰਜਰੀਅਨ ਦਾ ਪੇਸ਼ੈਂਟ ਸੱਤ ਦਿਨ ਰੱਖਦੇ ਆ ਹਸਪੀਟਲ ਦੇ ਵਿੱਚ, ਪਰ ਇਹ ਕਹਿ ਰਹੇ ਵੀ ਤੁਸੀਂ ਚਾਰ ਵੀ ਘਰੇ ਚਲ ਜਾਓ। ਚਲੋ ਇਹ ਸਟਾਫ ਨੇ ਆਪਦਾ ਵੇਖਣਾ ਹੈ ਕਿ ਹਾਂ ਪੇਸ਼ੈਂਟ ਨੂੰ ਕੋਈ ਇਨਫੈਕਸ਼ਨ ਨਾ ਹੋ ਜਾਵੇ। ਇਨਫੈਕਸ਼ਨ ਕਿਉਂ ਹੁੰਦੀ ਆ? ਸਭ ਤੋਂ ਵੱਡੀ ਗੱਲ ਹੈ, ਇੱਥੇ ਬਾਥਰੂਮ ਇੰਨਾ ਗੰਦਾ ਹੈ, ਇੰਨੀ ਜ਼ਿਆਦਾ ਬਲੋਕੇਜ ਹੋਈ ਪਈ ਹੈ, ਟੂਟੀ ਵੀ ਨਹੀਂ ਕੋਈ ਲੱਗੀ ਹੋਈ, ਠੀਕ ਹੈ ਜੀ, ਤੇ ਨਾ ਵਾਰਡ ਦੇ ਵਿੱਚ ਕੋਈ ਏਸੀ ਲੱਗਿਆ ਆ। ਸਾਰੇ ਆਪਦੇ ਆਪਦੇ ਘਰੋਂ ਪੱਖੇ ਲੈ ਕੇ ਆਉਂਦੇ ਆ ਤੇ ਬੱਚੇ ਇੱਥੇ ਪੱਚੀ ਬੱਚੇ ਸੀਗੇ ਕੱਲ, ਜਿਹੜੀ ਪਰਸੋਂ ਡਿਲੀਵਰੀ ਹੋਈ ਹੈ, ਪੱਚੀ ਦੇ ਪੱਚੀ ਬੱਚਿਆਂ ਨੂੰ ਪੀਲੀਆ ਹੋਇਆ ਗਰਮੀ ਕਰਕੇ। ਮੈਂ ਇਹ ਕਹਿਣਾ ਚਾਹਣਾ ਸਰਕਾਰ ਨੂੰ ਕਿ ਜੇ ਤੁਸੀਂ ਪੈਸਾ ਇੱਥੇ ਦਿੰਦੇ ਹੋ ਤਾਂ ਕਿਸੇ ਨੂੰ ਧਿਆਨ ਰੱਖਣ ਵਾਸਤੇ ਵੀ ਤਾਂ ਦੱਸੋ, ਵੇਖੋ ਨਾ ਵੀ ਹਾਂ ਜਿਹੜਾ ਤੁਸੀਂ ਪੈਸਾ ਦੇ ਰਹੇ ਹੋ ਉਹ ਸਹੀ ਪਾਸੇ ਲੱਗ ਵੀ ਰਿਹਾ ਜਾਂ ਨਹੀਂ ਲੱਗ ਰਿਹਾ। ਹੁਣ ਇੰਨਾ ਫਿਰੋਜ਼ਪੁਰ ਦਾ ਨਾਮ ਹੈ ਪੰਜਾਬ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਇੱਕ ਹਸਪੀਟਲ ਐਡਾ ਵਧੀਆ ਬਣਿਆ ਵਾ, ਸਾਰੇ ਪਾਸੇ ਫਿਰੋਜ਼ਪੁਰ ਦੇ ਵਿੱਚ ਆਉਂਦੇ ਕੋਈ ਦਿੱਕਤ ਪੈਂਦੀ ਆ। ਜੇ ਉੱਥੇ ਫੈਸਿਲਿਟੀਆਂ ਨਹੀਂ ਹੋਣਗੇ ਤਾਂ ਤੇ ਉਹ ਆਪਣੇ ਆਪ ਫਿਰ ਪ੍ਰਾਈਵੇਟ 'ਚ ਹੀ ਭੱਜਣਗੇ। ਮਾੜਾ ਬੰਦਾ ਤਾਂ ਪ੍ਰਾਈਵੇਟ 'ਚ ਨਹੀਂ ਜਾ ਸਕਦਾ। ਹੁਣ ਮਾੜੇ ਬੰਦੇ ਨੇ ਤਾਂ ਇੱਥੇ ਹੀ ਦਿਨ ਕੱਟਣਾ ਜਿਵੇਂ ਮਰਜ਼ੀ। ਹੁਣ ਜੇ ਤਾਂ ਇਨਫੈਕਸ਼ਨ ਹੋਣ, ਇਨਫੈਕਸ਼ਨ ਕਿੱਥੋਂ ਹੋਣੀ? ਬਾਥਰੂਮ ਤੋਂ ਹੋਣੀ ਆ। ਤੁਸੀਂ ਅੰਦਰ ਨਿਗਾਹ ਮਰਾਓ, ਮੇਰੇ ਨਾਲ ਚੱਲੋ, ਕਿੱਦਾਂ ਦਾ, ਇੱਧਰ ਆਓ, ਤੁਸੀਂ ਮੇਰੇ ਨਾਲ ਆਓ, ਠੀਕ ਹੈ। ਉਹ ਤੁਸੀਂ ਦੇਖੋਗੇ ਇੱਥੇ ਅੰਦਰ ਜਾ ਕੇ ਆਪਣੇ ਪੱਖੇ ਲਾਏ ਲੋਕਾਂ ਨੇ, ਏਸੀ ਲੱਗਿਆ ਵਾ ਬਟ ਖਰਾਬ ਹੈ, ਕਹਿੰਦੇ ਚੋਰ ਲਾ ਕੇ ਲੈ ਗਏ ਆ। ਹੁਣ ਇੱਥੇ ਧਿਆਨ ਕਿੰਨੇ ਰੱਖਣਾ ਹੈ ਜੀ? ਠੀਕ ਹੈ, ਇਹ ਮੈਂ ਇਹ ਚੀਜ਼ ਮੰਗ ਕਰਦਾ ਵਾਂ, ਸਿਰਫ ਦੋ ਚੀਜ਼ਾਂ ਦੀ ਇੱਥੇ ਕਮੀ ਹੈ, ਨਾ ਡਾਕਟਰ ਮਾੜੇ ਆ ਨਾ ਸਟਾਫ ਮਾੜਾ। ਸਟਾਫ ਵੀ ਕੋਆਪਰੇਟ ਕਰਦਾ ਹੈ, ਡਾਕਟਰ ਵੀ ਆਪਣੀ ਡਿਊਟੀ ਪੂਰੀ ਕਰਦਾ ਹੈ। ਪਰ ਜੇ ਇੱਥੇ ਬਾਥਰੂਮ ਹੀ ਨਹੀਂ ਸਹੀ ਹੈਗਾ, ਚੌਥੇ ਦਿਨ ਪੇਸ਼ੈਂਟ ਨੂੰ ਸਟੂਲ ਸਟੂਲ ਆਉਂਦਾ ਆ, ਮਤਲਬ ਟਾਇਲਟ ਆਉਂਦਾ ਆ। ਚੌਥੇ ਦਿਨ ਪੇਸ਼ੈਂਟ ਟਾਇਲਟ ਕਰਨ ਜਾਊਗਾ ਤਾਂ ਉਹਦੀ ਇਨਫੈਕਸ਼ਨ ਉਹੀ ਇਨਫੈਕਸ਼ਨ ਹੋਏਗੀ ਜੋ ਪਹਿਲੇ ਦਿਨ ਹੋਏਗੀ, ਕਿਉਂਕਿ ਬਾਥਰੂਮ ਹੀ ਬਹੁਤ ਗੰਦਾ ਆ। ਕੋਈ ਪਾ- ਪਾਣੀ ਪੀਣ ਦਾ ਪ੍ਰਬੰਧ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਵੀ ਇੱਥੇ ਵੀ ਆਪਾਂ ਕਹਿੰਦੇ ਤਾਂ ਹੈਗੇ ਬੜਾ ਸੁਧਾਰ ਹੋਇਆ ਵਾ, ਕੋਈ ਸੁਧਾਰ ਨਹੀਂ ਆਇਆ ਜੀ। ਮੇਨ ਜੇ ਆਪਾਂ ਹਸਪੀਟਲ 'ਚ ਸੁਧਾਰ ਨਹੀਂ ਕਰਨਾ, ਫਿਰ ਕੋਈ ਫਾਇਦਾ ਨਹੀਂ। ਔਰ ਇੱਕ ਗੱਲ ਹੋਰ ਹੈ, ਸਰਕਾਰ ਪਹਿਲੇ ਬੱਚੇ ਦੇ ਛੇ ਛੇ ਹਜ਼ਾਰ ਰੁਪਏ ਦਿੰਦੀ ਹੈ, ਸਾਨੂੰ ਨਹੀਂ ਚਾਹੀਦੇ ਛੇ ਹਜ਼ਾਰ ਰੁਪਈਆ। ਅਸੀਂ ਚਾਹੁੰਦੇ ਸਾਡੇ ਉਹੀ ਪੈਸੇ ਤੁਸੀਂ ਇੱਥੇ ਲਾਓ, ਵਧੀਆ ਬਿਲਡਿੰਗ ਬਣਾਓ, ਚੈੱਕ ਕਰਨ ਵਾਸਤੇ ਬੰਦਾ ਹੋਵੇ ਕੋਈ, ਹਾਂ ਵੀ ਜਿਹੜੇ ਪੈਸੇ ਲੱਗੇ ਆ ਕੋਈ ਉਹ ਸਹੀ ਜਗ੍ਹਾ ਤੇ ਲੱਗ ਵੀ ਰਹੇ ਆ ਕਿ ਨਹੀਂ ਲੱਗ ਰਹੇ ਜੀ। ਬਸ ਮੇਰੀ ਇਹੋ ਮੰਗ ਹੈ ਵੀ ਚਲੋ ਮੈਂ ਤਾਂ ਚਾਰ ਪੰਜ ਦਿਨ ਤੰਗੀ 'ਚ ਕੱਟੇ ਆ, ਕੋਈ ਕਿਸੇ ਨੇ ਨਹੀਂ ਬੋਲਿਆ। ਮੈਂ ਹਿੰਮਤ ਰੱਖਦਾ ਬੋਲਣ ਦੀ, ਮੂੰਹ ਕਿਸੇ ਵਜ੍ਹਾ ਕਰਕੇ ਟੱਕਿਆ ਵਾ। ਮੈਂ ਇਹੀ ਚਾਹਣਾ ਕਿ ਮੇਰੇ ਤੋਂ ਬਾਅਦ ਜਿਹੜੇ ਪੇਸ਼ੈਂਟ ਇੱਥੇ ਆਉਣ ਤੇ ਵਧੀਆ ਆਪਦਾ ਟ੍ਰੀਟਮੈਂਟ ਲੈਣ। ਦਿੱਕਤ ਸਿਰਫ ਏਸੀ ਦੀ ਆ, ਹੋਰ ਕੋਈ ਦਿੱਕਤ ਨਹੀਂ ਹੈ। ਇੱਕ ਬਾਥਰੂਮ ਬਹੁਤ ਜ਼ਿਆਦਾ ਗੰਦਾ ਹੈ ਜੀ।
ਕੀ ਨਾਮ ਕੀ ਨਾਮ ਤੁਹਾਡਾ?
ਆਸ਼ਾ ਰਾਣੀ।
ਕੀ ਸਮੱਸਿਆ ਆ ਰਹੀ ਹੈ?
ਭਾਜੀ, ਇਹ ਪਤਾ ਕੀ ਗੱਲ ਆ, ਨਾ ਤਾਂ ਇੱਥੇ ਪਲੱਛਾਂ ਹੈਗੀਆਂ। ਇੱਥੇ ਇੱਕ ਪਲਾਸ਼ਾ, ਜੇ ਥੱਲੇ ਜਾਂਦੇ ਆ ਕਹਿੰਦੇ ਉੱਪਰ ਜਾਓ, ਜੇ ਇੱਥੇ ਜਾਂਦੇ ਆ, ਇੱਥੇ ਸਾਰੇ ਕਮਰੇ ਭਰੇ ਪਏ ਨੇ, ਇੱਕ ਅੱਗੇ ਪਿੱਛੜ ਖੜੇ ਆ। ਪਲੱਛਾ ਕੋਈ ਸਾਫ਼ ਕਰਨ ਵਾਲਾ ਵੀ ਕੋਈ ਨਹੀਂ ਇੱਥੇ ਤਾਂ ਹੈਗਾ। ਥੱਲੇ ਭੁੰਜੇ ਪਏ, ਥੱਲੇ ਕੀੜੇ ਵੇ ਕਿੰਨੇ ਚੜੇ ਜਾਂਦੇ, ਕੀੜੀਆਂ ਬੱਚਿਆਂ ਨੂੰ ਚੜੀਆਂ ਜਾਂਦੀਆਂ ਨੇ।
ਕਿਹੜੇ ਵਾਰਡ ਦੇ ਵਿੱਚ ਕੀ ਗੱਲ?
ਮੰਗਲਵਾਰ ਦੇ ਇੱਥੇ ਸਾਡਾ ਕੇਸ ਹੋਇਆ ਹੈਗਾ।
ਤੇ ਅੰਦਰ ਏਸੀ ਵਗੈਰਾ, ਪੱਖੇ ਵਗੈਰਾ ਚੱਲਦੇ ਨਹੀਂ ਚੱਲਦੇ?
ਨਹੀਂ ਨਹੀਂ, ਘਰੋਂ ਲਿਆਏ ਆ ਪੱਖੇ ਸਾਰੇ, ਕੋਈ ਕੋਈ ਪੱਖਾ ਚੱਲਦਾ ਅੰਦਰ।
ਤੇ ਕਿੰਨੀ ਕੁ ਪਰੇਸ਼ਾਨੀ ਜਿਹੜੀ ਆ ਰਹੀ ਹੈ?
ਬਹੁਤ ਜ਼ਿਆਦਾ ਆ ਰਹੀ ਹੈ ਇੱਥੇ ਪਰੇਸ਼ਾਨੀ।
ਕੀ ਨਾਮ ਕੀ ਸਮੱਸਿਆ ਕੀ ਕੀ ਪਰੇਸ਼ਾਨੀ?
ਥੱਲੇ ਪਰਮਜੀਤ ਕੌਰ। ਦੋ ਬਾਥਰੂਮ ਆ, ਥੱਲੇ ਜਾਈਏ ਉਹ ਆਂਦੇ ਉੱਤੇ ਚਲੋ, ਉੱਤੇ ਆਣੇ ਥੱਲੇ ਚੱਲੋ। ਉਹ ਆਂਦੇ ਤੁਹਾਨੂੰ ਉੱਤੇ ਸ਼ਿਫਟ ਕੀਤਾ, ਇੱਧਰ ਜਾਣੇ ਇੱਧਰ ਕਹਿੰਦੇ ਉੱਧਰ ਜਾਣੇ ਉੱਧਰ ਜਾਣੋ। ਹੱਲ ਤਾਂ ਹੈ ਹੀ ਨਹੀਂ ਕੋਈ।
ਕੋਈ ਮਰੀਜ਼ ਦਾਖਲ ਹੈ ਇੱਥੇ ਤੁਹਾਡਾ?
ਹਾਂਜੀ, ਮੇਰੀ ਗੁੜੀਆ ਬੇਟਾ ਹੋਇਆ ਵੱਡੇ ਆਪਰੇਸ਼ਨ ਨਾਲ।
ਕਿੰਨੇ ਕਿੰਨੇ ਦਿਨ ਹੋ ਗਏ ਇੱਥੇ?
ਅੱਜ ਹੋ ਗਏ ਚਾਰ ਦਿਨ ਸਾਨੂੰ।
ਤੇ ਬਿਜਲੀ ਦਾ ਕੀ ਸੀਗਾ ਪੱਖੇ?
ਕੁਛ ਨਹੀਂ, ਪੱਖੇ ਘਰੋਂ ਲਿਆਂਦੇ ਨੇ।
ਆਪੇ ਲੱਗੇ ਜੀ?
ਆਪਦੇ ਲੈ ਕੇ ਆਏ।
ਅੰਦਰ ਲੈ
ਜੇ ਅੰਦਰ ਮਰੀਜ਼ ਕੋਲੇ ਜਾਣੇ, ਉਹ ਆਂਦੇ ਇਨਫੈਕਸ਼ਨ ਹੋ ਜਾਊਗੀ। ਇੰਨੇ ਇੰਨੇ ਜਣੇ ਬੈਠੇ ਤੇ ਫਿਰ ਬੈਠੀਏ ਕਿੱਥੇ? ਇੱਥੋਂ ਇੱਥੋਂ ਚੱਕ ਕੇ ਕਹਿੰਦੇ ਥੱਲੇ ਚੱਲੋ, ਥੱਲੇ ਜਾਣੇ ਉੱਤੇ ਆ ਜਾਂਦੇ।
ਕੋਈ ਪੱਖਾ ਵੀ ਨਹੀਂ ਚੱਲਦਾ?
ਫਿਰ ਪੱਖਾ ਕੋਈ ਨਹੀਂ ਹੈਗਾ।
ਤੇ ਜਿਹੜਾ ਏਸੀ ਅੰਦਰ ਲੱਗਾ ਹੋਇਆ?
ਏਸੀ ਨਹੀਂ ਚੱਲਦਾ ਨਹੀਂਗਾ।